ਖਬਰ ਬਲੋਚਿਸਤਾਨ ਤੋਂ ਸਾਹਮਣੇ ਆ ਰਹੀ ਹੈ, ਬਲੋਚਿਸਤਾਨ ਦੇ ਇੱਕ ਗੁਰਦੁਆਰਾ ਸਾਹਿਬ ਦੀ, ਜਿੱਥੇ ਅਚਾਨਕ ਹਾਲਾਤ ਕਥਿਤ ਤੌਰ ਤੇ ਤਣਾਅਪੂਰਵਕ ਹੋ ਗਏ। ਬਲੋਚਿਸਤਾਨ ਪਾਕਿਸਤਾਨ ਦਾ ਹਿੱਸਾ ਹੈ ਔਰ ਉੱਥੇ ਜ਼ਾਹਿਰਤਨ ਪਾਕਿਸਤਾਨ ਬਹੁਮਤ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਦੀ ਹੈ। ਹੁਣ ਉੱਥੇ ਇੱਕ ਵੀਡੀਓ ਜਿਹੜੀ ਹੈ ਇੱਕ ਗੁਰਦੁਆਰਾ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਪਿੱਛੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਲੱਗੀ ਹੋਈ ਹੈ ਔਰ ਉਸ ਦੇ ਅੱਗੇ ਕੁਝ ਵਿਅਕਤੀ ਖੜੇ ਨਜ਼ਰ ਆ ਰਹੇ ਹੈ। ਹੁਣ ਉਸ ਖਬਰ ਦੇ ਵਿੱਚ, ਉਸ ਜਾਣਕਾਰੀ ਦੇ ਵਿੱਚ ਜੋ ਨਿਕਲ ਕੇ ਸਾਹਮਣੇ ਆ ਰਿਹਾ, ਉਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਬਲੋਚਿਸਤਾਨ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਮੁਸਲਿਮ ਭਾਈਚਾਰੇ ਦੇ ਨਾਲ ਤਾਲੁਕ ਰੱਖਣ ਵਾਲੇ ਵਿਅਕਤੀਆਂ ਦੇ ਵੱਲੋਂ ਨਮਾਜ਼ ਪੜ੍ਹੀ ਗਈ, ਜਾਂ ਫਿਰ ਹੋਰ ਜ਼ਿਆਦਾ ਪ੍ਰੀਸਾਈਜ਼ਲੀ ਦੱਸੀਏ ਤਾਂ ਅਜ਼ਾਨ ਜਿਹੜੀ ਹੈ ਉੱਥੇ ਪੜ੍ਹੀ ਜਾਂਦੀ ਹੈ। ਔਰ ਇਹ ਵੀ ਉਸ ਖਬਰ ਦੇ ਵਿੱਚ ਔਰ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਗਿਆ ਕਿ ਉਹ ਅਜ਼ਾਨ ਧੱਕੇ ਦੇ ਨਾਲ ਉੱਥੇ ਮੌਜੂਦ ਸਿੱਖ ਵਿਅਕਤੀਆਂ ਨੂੰ ਸੁਣਾਈ ਗਈ, ਯਾਨੀ ਕਿ ਸਿੱਧਾ ਸਿੱਧਾ ਧੱਕਾ ਉਸ ਖਬਰ ਦੇ ਮੁਤਾਬਕ ਉੱਥੇ ਹੋਇਆ। ਹੁਣ ਇਸ ਮਸਲੇ ਨੂੰ ਲੈ ਕੇ ਪਾਕਿਸਤਾਨ ਆਲਰੇਡੀ ਕਈ ਇਲਜ਼ਾਮਾਂ ਦੇ ਹੇਠ ਹੈ ਕਿ ਹਿੰਦੂ ਭਾਈਚਾਰੇ ਦੇ ਨਾਲ ਉੱਥੇ ਬਹੁਤ ਮਾੜਾ ਸਲੂਕ ਕੀਤਾ ਜਾਂਦਾ। ਉੱਥੋਂ ਦੇ ਬਹੁਤ ਸਾਰੇ ਪਛੜੇ ਇਲਾਕੇ ਇਦਾਂ ਦੇ ਨੇ ਜਿੱਥੇ ਹਿੰਦੂ ਪਰਿਵਾਰ ਵੱਸਦੇ ਨੇ ਔਰ ਉੱਥੋਂ ਖਬਰਾਂ ਆਉਂਦੀਆਂ ਨੇ ਕਿ ਉੱਥੇ ਹਿੰਦੂ ਭਾਈਚਾਰੇ ਦੇ ਵਿਅਕਤੀਆਂ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ, ਖਾਸ ਤੌਰ ਦੇ ਉੱਤੇ ਉਹਨਾਂ ਦੀਆਂ ਕੁੜੀਆਂ ਨੂੰ ਜਾਣ ਬੁੱਝ ਕੇ ਜਬਰੀ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਨਾਲ ਵਿਆਹ ਰਚਾ ਕੇ। ਹੁਣ ਇਦਾਂ ਦੀਆਂ ਖਬਰਾਂ ਤਾਂ ਆਲਰੇਡੀ ਆਉਂਦੀਆਂ ਰਹਿੰਦੀਆਂ ਨੇ ਔਰ ਇਹਨਾਂ ਖਿਲਾਫ ਆਵਾਜ਼ ਵੀ ਚੱਕੀ ਜਾਂਦੀ ਹੈ। ਜ਼ਾਹਿਰਤਨ ਹਿਊਮੈਨਿਟੀ ਦੇ ਪੱਧਰ ਦੇ ਉੱਤੇ, ਮਾਨਵਤਾ ਦੇ ਪੱਧਰ ਦੇ ਉੱਤੇ ਆਵਾਜ਼ ਚੱਕਣੀ ਲਾਜ਼ਮੀ ਵੀ ਹੈ ਔਰ ਹਰ ਕਿਸੇ ਨੂੰ ਆਪਣਾ ਧਰਮ ਆਪਣੇ ਅਨੁਸਾਰ ਐਕਸਰਸਾਈਜ਼ ਕਰਨ ਦਾ ਹੱਕ ਵੀ ਹੋਣਾ ਚਾਹੀਦਾ ਬਤੌਰ ਡੈਮੋਕ੍ਰੈਟਿਕ ਕੰਟਰੀ। ਹੁਣ ਪਾਕਿਸਤਾਨ ਦੇ ਵਿੱਚ ਜਿੱਥੇ ਇਸ ਕਿਸਮ ਦੀਆਂ ਦਹਿਸ਼ਤਗਰਦੀ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਸੀ, ਉਹਦੇ ਵਿੱਚ ਹੁਣ ਇੱਕ ਹੋਰ ਇਜ਼ਾਫਾ ਸਿੱਖ ਕਮਿਊਨਿਟੀ ਦੇ ਨਾਲ ਹੋ ਗਿਆ। ਇਸ ਤੋਂ ਪਹਿਲਾਂ ਇਹ ਵੀ ਯਾਦ ਕਰਾ ਦਈਏ ਕਿ ਪਾਕਿਸਤਾਨ ਦੇ ਹੀ ਕੁਝ ਹਿੱਸਿਆਂ ਦੇ ਵਿੱਚ, ਖਾਸ ਤੌਰ ਦੇ ਉੱਤੇ ਪਾਕਿਸਤਾਨ ਦੇ ਪੰਜਾਬ ਵਾਲੇ ਹਿੱਸਿਆਂ ਦੇ ਵਿੱਚੋਂ ਖਬਰਾਂ ਸਾਹਮਣੇ ਆਈਆਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਹੈ ਉਹਨੂੰ ਵੈਂਡਲਾਈਜ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ। ਔਰ ਉਸ ਤੋਂ ਬਾਅਦ ਹੁਣ ਇਹ ਖਬਰ ਸਾਹਮਣੇ ਆਈ ਕਿ ਪਾਕਿਸਤਾਨ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ, ਬਲੋਚਿਸਤਾਨ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਜ਼ਾਨ ਪੜ੍ਹੀ ਗਈ ਔਰ ਧੱਕੇ ਦੇ ਨਾਲ ਜਬਰੀ ਤੌਰ ਦੇ ਉੱਤੇ, ਜਿਵੇਂ ਕਿ ਜਾਣਕਾਰੀ ਸਾਹਮਣੇ ਆ ਰਹੀ ਹੈ, ਇਨਫੋਰਮੇਸ਼ਨ ਜਿਵੇਂ ਸਾਹਮਣੇ ਆ ਰਹੀ ਹੈ, ਉੱਥੇ ਬੈਠੇ ਸਿੱਖ ਕਮਿਊਨਿਟੀ ਦੇ ਲੋਕਾਂ ਨੂੰ ਉਹ ਸੁਣਾਈ ਗਈ। ਹੁਣ ਉਸ ਤੋਂ ਬਾਅਦ ਇੱਕ ਵੀਡੀਓ ਵੀ ਲਗਾਤਾਰ ਨਸ਼ਰ ਹੋ ਰਹੀ ਹੈ, ਆਓ ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੇ ਹਾਂ।
ما هو شفاء ورحمة للمؤمنين.